ਮੇਰੀ ਬਿੰਨੀ,
ਇਹ ਬਿਸਕੁਟ ਵੀ ਉੱਤੇ ਰੱਖੇ ਆ ਕਿਸੇ ਨੇ ਬਰਾਂਡੇ ਦੇ ਉੱਤੇ ਏਦਾਂ ਲਕੋ ਕੇ ਦੋ ਥਾਈਂ।
ਮੇਰੀ ਬਿੰਨੀ।
ਪਤਾ ਨੀ ਬਿਸਕੁਟ ਆ।
ਉਹ ਲੁਕਾਉਣ ਦਾ ਕੰਮ ਉਹਦਾ।
ਬਿਕਰਮ, ਆ ਦੇਖਿਓ
ਉਹ ਪਲੇਟ ਜੇ ਦਿੱਤੀ ਆ ਉੱਤੇ
ਲੁਕਾਉਣ ਦਾ ਕੰਮ ਸਾਡੀ ਇਹਦਾ।
ਪਿੰਨੀ।
ਬੈੱਡ ਕੋਲ।
ਇਹ ਤੁਹਾਡੀ ਘਰ 'ਚ ਕੋਈ ਚੀਜ਼ ਗਵਾਚੀ ਹੋਵੇ ਨਾ, ਇਹਨੂੰ ਪੁੱਛ ਲਓ, ਇਹਨੇ ਰੱਖੀ ਹੁੰਦੀ ਕਿਤੇ।
ਆ ਸਾਡੇ ਘਰੇ ਅੱਜ ਮਹਿਮਾਨ ਆਏ ਨੇ, ਕਹਿੰਦੇ ਗੈਸਟ ਆਏ ਨੇ। ਕੱਲ ਅਸੀਂ ਇਹਨਾਂ ਦੇ ਘਰੇ ਰੌਣਕਾਂ ਲਾਈਆਂ, ਅੱਜ ਇਹਨਾਂ ਨੇ ਸਾਡੇ ਘਰੇ ਰੌਣਕਾਂ ਲਾਈਆਂ ਹੈ।
ਉਹ ਮਿੱਟੀ ਪਾਈ ਜਾਂਦੀ ਸਿਰ
ਪੁੱਛ ਕ੍ਰਿਤਿਕਾ ਨੇ ਇੱਕ ਰਬੜ ਦੇ ਉਹਦੇ ਬਾਲ ਬੋਬਾ।
ਆਹ ਦੇਖੋ ਆ ਸਿੰਪਲ।
ਮੈਂ ਕਿਹਨੂੰ ਦੀ ਗੱਲ ਕਰੀ ਜਾਂਦਾ, ਮੇਰੀ ਗੱਲ ਨਹੀਂ ਨਾਲ ਸੁਣੀ
ਅੱਛਾ
ਮਿੱਟੀ ਪਾਈ ਜਾਂਦੀ ਸਿਰ ਚ।
ਕਿਸੇ ਨੇ।
ਕੋਈ ਨਾ, ਮੈਂ ਸਿੰਪਲ ਦੇਖ ਕੇ ਦਿੰਨੀ ਆ ਰਬੜ।
ਇਹ ਉਹਦੀ
ਮੈਂ ਇੱਥੇ ਹੀ ਲੱਭਣ ਲੱਗ ਗਈ।
ਉਹਦੀ ਹਾਏ ਪੈ ਗਈ ਆ, ਬੱਟਾ ਨਾ ਮਾਰ ਦੇ ਕਿਸੇ ਦੇ।
ਅਸੀਂ ਨਾ, ਮੈਂ ਦੇਖਦੀ ਆ ਉੱਥੋਂ ਅੱਗੋਂ। ਉਧਰ ਮੰਮੀ ਜੀ ਬੈਠ ਚੁੱਕੇ ਨੇ। ਇੱਧਰ ਦੇਖੋ, ਆ ਦੇ ਆ ਦੇ।
ਨਾ ਇੰਨੀ ਜਾਨ ਨਹੀਂ ਹੈਗੀ ਵਿਚਾਰੀ ਤੇ, ਇੰਨੀ ਜਾਨ ਨਹੀਂ ਵਿਚਾਰੀ ਜੀ ਆ
ਹੈਂ,
ਇਹਨੂੰ ਉੱਪਰ
ਚੱਕ ਕੇ ਮਾਰ ਦੂਗੀ।
ਕੰਮ ਦੇਖੋ ਨਿਆਣਿਆਂ ਦਾ, ਨਿਆਣਿਆਂ ਦਾ ਕੰਮ ਚੈੱਕ ਕਰੋ ਪਹਿਲਾਂ। ਨਿਆਣਿਆਂ ਨਾਲ ਨਿਆਣੇ ਆ ਬਣੇ ਪਏ।
ਹੈ ਛੱਡੋ ਇਹਨੂੰ ਪਹਿਲਾਂ, ਬੰਦ ਕਰੋ, ਹੁਣ ਖੋਲੋ।
ਉਹਦੇ ਹੱਥ ਲੱਗੀ।
ਇਹ ਸਾਡੇ ਹੱਥ ਲੱਗੀ ਗੱਡੀ।
ਭਾਜੀ ਕਹਿੰਦਾ ਬਿਨਾਂ ਕਲੱਚ ਦੱਬੇ ਸਾਲੋ, ਮੈਂ ਕਿਹਾ ਵੀ ਵੱਜ ਜਾਂਦੀ ਆ।
ਕੁੜੀ ਦੇਖੋ ਪਿੱਛੇ।
ਬਾਬਾ ਇਹ ਬੰਦ ਹੋ ਜਾਂਦੀ ਹੈ ਨਾ ਰਾਤ, ਪੰਗਾ ਬਹੁਤ ਪੈਣਾ ਸੀ, ਰਾਹ ਚ ਰਹਿ ਜਾਣਾ ਸੀ ਸਾਰੇ।
ਮੈਂ ਤੇ ਕੋ ਪਿਆਰ ਨਾਲ ਆਈ ਗਏ ਆ।
ਮੈਂ ਕਿਹਾ ਤੁਸੀਂ ਜੇ ਆਰਾਮ ਨਾਲ ਪਹੁੰਚ ਗਏ, ਮੈਨੂੰ ਪਤਾ।
ਸਾਰੇ ਦਾ ਵਿਕਰਮ ਫੜਾਉਂਦਾ ਨਹੀਂ।
ਮੈਂ ਕਿਹਾ ਰਹਿ ਜਾਣੀ ਹੁਣ, ਦਿਨੇ ਦਾ ਨਹੀਂ ਰੌਲਾ ਕੋਈ, ਦਿਨੇ ਜੋ ਮਰਜੀ।
ਉਹਦੇ ਉਹਦੇ ਪਰੇ ਕਰਦਾ, ਉਹਨੂੰ ਕਹਿੰਦਾ ਪਰੇ ਹੋ ਜਾ। ਉਹ ਦੇਖੀ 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 ਉੱਧਰ, ਉੱਧਰ ਪਰੇ।
ਉਹਦੇ ਪਿੱਛੇ ਕਰਦਾ।
ਉਹਨੂੰ ਪਰੇ ਕਰਦਾ ਉਹਦੇ ਉਹਨੂੰ।
ਕਹਿੰਦਾ ਗੱਡੀ ਆਉਂਦੀ।
ਸਿਆਣਾ ਮੁੰਡਾ ਸਿਆਣਾ। ਉਹ ਬੈਕ ਕਰਾਉਂਦਾ, ਉਹਦੇ ਬੈਕ ਕਰਾਉਂਦਾ, ਉਹਦੇ ਉਹ ਬੈਕ ਕਰਾਉਂਦਾ, ਉਹਦੇ ਉਹਦੇ
ਰੱਬ ਦੀ ਉਹ
ਉਹ ਬੈਕ ਕਰਾਉਂਦਾ।
ਸਾਰਾ ਹੀ ਪਤਾ ਉਹਨੂੰ।
ਆਹ ਰਾਤ ਦੇ ਛਿੱਟੇ ਕਿੰਨੇ ਪਏ ਪ੍ਰੀਤੀ ਗੱਡੀ ਦੇ।
ਆਹ
ਭੋਲਿਓ।
ਪਾਣੀ
ਜਾਦੂ
ਰਾਤ ਦਾ ਪਾਣੀ
ਭੂਤ ਆਇਆ ਸੀ, ਭੂਤ ਆਇਆ ਸੀ ਆਪਣੀ ਗੱਡੀ ਤੇ, ਉਹ ਛਿੱਟੇ ਪਾ।
ਹੈ।
ਸੁੱਖੀ ਸਾਂਦੀ
ਉਹ ਬੈਕ ਕਰਾਉਂਦਾ ਉਹਦੇ।
ਆ ਲੈ ਪੇ
ਆ ਅਰੇ ਪਿੰਨੀ,
ਇਹ ਪਿੰਨੀ ਚੱਕ ਕੇ ਉੱਥੇ ਰੱਖ, ਜਾਨਵਰ ਖਾ ਲੂਗੀ।
ਤੈਨੂੰ ਮੈਂ ਦਿੰਨੀ ਹੁਣ ਪਿੰਨੀ, ਤੂੰ ਰੱਖ।
ਪੈਰਾਂ 'ਚ ਲੱਗਦਾ।
ਇਹ ਮੂੰਹ ਦੇਖੋ, ਮਨਵੀਰ ਖਾ ਲੈਂਦਾ ਪੂਰੀ ਟੀਮ ਪਿੰਨੀ।
ਮਨਵੀਰ ਖਾ ਲੈਂਦਾ ਪੂਰੀ ਸਾਡੀ।
ਹਾਂ
ਉਹ ਤਾਂ ਚਾਹ ਕੇ ਖਾਂਦਾ। ਇਹਨੂੰ ਪਤਾ।
ਤਾਂ ਕੋਈ ਗੱਲ ਨਹੀਂ, ਏਦਾਂ ਸਭ ਦੇ ਚਾਵਾਂ ਨੂੰ ਪਾਈ,
ਮੇਰੀ ਪਿੰਨੀ
ਏਦਾਂ ਸਭ ਦੇ ਚਾਵਾਂ ਨੂੰ ਪਾਈ ਸੀ।
ਓਦਾਂ ਵੀ ਇੱਕ ਪਾਈ ਨਹੀਂ ਕਾ।
ਬਸ ਉਹ ਸਭ
ਜਿਹੜੀ ਬਾਬੇ ਮੋਰ ਰੱਖੀ ਸੀ, ਪਾਏ ਨੀ ਥੋੜੇ ਜਿਹੇ।
ਓਏ ਹਾਏ, ਚੇਤਾ ਹੀ ਨਹੀਂ।
ਤੇ ਬਸ ਉਹ ਹੀ ਸਭ ਚ ਉਹ ਇਹਦੇ ਹੱਥੋਂ ਹੋਇਆ ਕੰਮ।
ਸਹੀ ਗੱਲ ਆ।
ਆ ਮੈਂ ਮੱਥਾ ਟੇਕਿਆ ਸੀ ਨਾ ਉਹ
ਹਾਂਜੀ,
ਕੁਛ ਨਹੀਂ।
ਓਏ ਮਿੱਟੀ ਦੇ
ਕੁਛ ਨਹੀਂ।
ਇਹਨੂੰ ਕਹ ਉਹ ਲੈ ਆਈ।
ਅੱਛਾ
ਲੋਨ ਦੇ ਕੇ ਲੱਗ ਗਈ।
ਹਾਂਜੀ ਗਾਇਸ, ਬੈਠੇ ਹੋਏ ਸਾਰੇ ਜਣੇ ਇੱਧਰ ਹੈ।
ਉਹ ਬੈਂਕ ਮੈਨੇਜਰ ਕਹਿੰਦੇ ਕਿੰਨੇ ਪੈਸੇ ਚਾਹੀਦੇ ਤੁਹਾਨੂੰ?
ਕੰਮਕਾਰ ਜਿਹੜਾ ਸਾਰਾ ਹੀ ਹਮਨੇ ਕਰ ਲਿਆ ਹੈ, ਦੇਖ ਲਓ, ਦੇਖ ਲਓ ਗਾਇਸ, ਤੇ ਸਾਰਾ ਕੰਮ ਹੋ ਚੁੱਕਿਆ ਹੈ।
ਕਹਿੰਦਾ 3 ਲੱਖ ਦੇ ਕੰਮ ਕਰਾਉਣੇ। ਉਹਨੇ ਤਾਂ 10 ਹੋ ਜਾਣਾ ਕੰਮ। ਉਹ ਉਹੀ ਠੀਕ ਰੱਖਿਆ, ਉਹ ਹੋ ਜਾਣਾ ਜਿੱਦਣ ਮੇਰੇ ਮੈਂ ਘਰ ਪੂਰੇ ਨੂੰ ਬਣਾ ਲੈਣਾ ਆਪਾਂ।
ਓਕੇ, ਔਰ ਕੁਛ
ਬਸ।
ਹਾਂ ਖੇਡਦਾ ਨਿਆਣੇ।
ਆ ਮੈਂ ਸੌਰੀ
ਗੋਲੀ ਪਾ ਕੇ ਦੇ ਬਿਸਕੁਟ।
ਜੀ ਗਾਇਸ। ਆਹ ਕਹਿੰਦੇ ਮੈਨੂੰ ਲੇਜ਼ ਦੇ, ਹੁਣ ਲੇਜ਼ ਖਾਓਗੇ। ਅਸੀਂ ਸਾਰੇ ਜਾਣੇ ਗਾਇਸ ਆ ਚੀਜ਼ੀਆਂ ਖਾਂਦੇ ਪਏ ਆ। ਦੇਖੋ ਕਿੰਨੀਆਂ ਚੀਜ਼ੀਆਂ ਸੁੱਟੀਆਂ ਹੋਈਆਂ।
ਭਾਜੀ,
ਹਾਂਜੀ ਭਾਜੀ,
ਇਹ ਦੇ ਦੋ ਪੂਰੇ।
ਇਹ ਪੂਰੇ ਨਹੀਂ, ਇਹਦੇ ਚੋਂ ਖਾਓ।
ਪੂਰੇ ਨੇ।
ਬੁੱਗੇ ਮੈਨੇ ਵੀ ਖਾਣੇ ਆ।
ਹਮ।
ਹਾਂ, ਇਧਰ ਭਾਜੀ ਹੁਣੀ ਦੇ ਲੋ ਕੀ ਕਰਨ ਦਾ। ਅਸੀਂ ਚੀਜ਼ੀਆਂ ਖਾਈ ਜਾਂਦੇ ਪਏ ਆ ਗਾਇਸ ਤੇ ਆਲੂ ਆਪਾਂ ਛਿੱਲੇ ਆ, ਰੋਟੀ ਖਾਣੀ ਆ ਹੁਣ ਆਪਾਂ, ਕਿਉਂਕਿ ਜਿਹੜੀ ਸਾਡੀ ਭੁੱਖ ਸੀਗੀ ਉਹ ਅਸੀਂ ਏਦਾਂ ਹੀ ਬਲਾਦਾ ਪੂਰੀ ਕਰ ਲੈਣੀ ਆ।
ਆਲੂ ਆਪਾਂ ਛਿੱਲ ਲਏ ਆ।
ਰੋਟੀ ਭਾਜੀ ਆਲੂ ਖਾ ਲਓ, ਖਾਓ ਵੀਰੇ।
ਨਹੀਂ, ਮੈਂ ਨਹੀਂ ਖਾਣਾ। ਨਹੀਂ ਨਹੀਂ,
ਜਬੂ
ਦੋ ਕੁ ਵਾਰੀ ਨਾ ਕਰੀ ਦਿੰਦੀ ਪਹਿਲਾਂ।
ਭਾਈ ਕਹਿੰਦਾ ਦੋ ਕੁ ਵਾਰੀ ਨਾ ਕਰੀ ਦਿੰਦੀ। ਇੱਧਰ ਦੇਖੋ ਨਿਆਣੇ ਨੇ ਕਿੱਦਾਂ ਨਿਆਣੇ ਬਣੇ ਹੋਏ ਸਾਰੇ।
ਇਹ ਹਾਏ, ਸਾਰੀਆਂ ਚੀਜ਼ਾਂ ਖਤਮ ਹੋ ਗਈਆਂ।
ਐਂ ਤਾਂ 2 ਮਿੰਟ ਲਾਏ ਨਾ। ਆ ਜਾਓ,
ਕਿੱਥੇ? ਚਲੋ
ਮੰਮਾ ਨੂੰ ਬੁਲਾ ਲਵਾਂ।
ਆਟਾ ਵੀ ਦੱਸੋ ਕਿੱਥੇ, ਕਿੱਦਾਂ ਦਾ ਗੁੱਡਣਾ।
ਇੱਧਰ ਹੋ ਰਹੇ ਆਲੂ ਮੈਸ਼, ਇੱਧਰ ਮੰਮਾ ਗੁੰਨਦੇ ਪਏ ਆਟਾ। ਆਪਾਂ ਆਲੂ ਕਰ ਲਏ ਸਾਰੇ। ਆਲੂ ਥੋੜੇ ਹੀ ਬਹੁਤ ਸੀਗੇ ਮੰਮਾ, ਮੈਂ ਕਿਹਾ ਉਹਨਾਂ ਜੋਗੇ ਬਣ ਜਾਣ।
ਜਿੰਨਾ ਸਰੂ ਨਹੀਂ ਸੀ।
ਆਹੋ।
ਦਾਲ ਸਾਗ ਹੈਗੀ।
ਆਹੋ, ਦਾਲ ਵੀ ਹੈਗੀ ਆ। ਬਿੱਕੂ ਨੇ ਵੀ ਖਾਣਾ, ਦੀਦੀ ਉਹਨਾਂ ਨੇ ਖਾਣਾ ਹੈ। ਅਸੀਂ ਲੱਗੇ ਆ ਜੀ ਚੁੱਲ੍ਹੇ ਤੇ ਰੋਟੀ ਬਣਾਉਣ। ਇੱਧਰੋਂ ਮਨਵੀਰ ਮੰਮਾ ਨੇ ਫੜਿਆ ਹੋਇਆ ਤੇ ਇੱਧਰ ਅਸੀਂ ਲਿਆਓ, ਹਾਂ ਦੂਜਾ ਲਿਆਓ ਬੇਲਣਾ ਚਕਲਾ ਦੋ।
ਤੂੰ ਬਣਾਉਣੀ ਆ?
ਆਹੋ, ਤੁਸੀਂ ਮੈਨੂੰ ਓਦਾਂ ਹੀ ਪੇੜੇ ਕਰ ਕਰਕੇ ਦੇਈ ਜਾਇਓ ਨਾ। ਉਹ ਇਹ ਮੁੰਡਾ ਮੰਮਾ ਉਹਨਾਂ ਨੂੰ ਫੜਾ ਦਿਓ, ਬਿੱਕੂ ਹੁਣਾਂ ਨੂੰ।
ਅੱਛਾ, ਉਹ ਥੱਲੇ ਸੱਟ ਲੈਣਾ ਸੀ ਨਾ ਕੁਛ।
ਹੈ
ਬੋਰਾ ਬੂਰਾ।
ਉਹੀ ਬੋਰਾ ਹੈ, ਇਹ ਬੋਰਾ ਹੈ ਨਹੀਂ ਆਪਣੇ। ਚੱਲ ਕੋਈ ਗੱਲ ਨਹੀਂ। ਇੱਧਰ ਦੇਖੋ ਨਿਆਣੇ ਸਾਡੇ ਖੇਡਦੇ ਪਏ।
ਵਲੌਗ ਬਣਾ ਲਾ ਦਾ ਫੋਨ ਦੇ ਦੋ ਆਪਣਾ, ਲੈ ਜਾਓ।
ਹਾਂਜੀ,
ਆ ਫੜੂੰਗੀ ਬੰਦਾ।
ਦੇ ਦੋ ਮੈਨੂੰ, ਦੇ ਦੋ।
ਕੀ ਬਣਾਉਣ ਲੱਗੇ?
ਕਿੱਦਾਂ ਕਿੱਦਾਂ
ਕੀ ਕਹਿੰਦਾ? ਕੀ ਕਹਿੰਦਾ?
ਤੂੰ ਨਹੀਂ ਬਣਾਉਣੀ?
ਹੈਂ,
ਪ੍ਰੀਤੀ, ਤੂੰ ਰੋਟੀ ਬਣਾਉਣੀ ਹੈ? ਤੁਸੀਂ ਉਹ ਚੱਕਣੀ ਹੈ? ਤੁਸੀਂ ਕੀ ਕਰਨਾ?
ਮੈਂ ਇਹਨੂੰ ਪੇੜੇ ਕਰਕੇ ਦੇ ਏਦਾਂ ਚੱਲੀ ਤਾਂ ਇਹਨੇ ਬਣਾਈ ਜਾਣੀ।
ਆ ਕਰਦਾ ਸੀ। ਨੰਨੂ ਕੀ ਕਰਨਾ ਓਏ? ਉਹ ਕਰਦਾ, ਉਹ ਦੇਖੋ ਕਰਦਾ। ਆਹ ਦੇਖੋ ਜੀ, ਆਹ ਦੇਖੋ ਸਾਡਾ ਮੁੰਡਾ।
ਮੈਨੂੰ ਆਟਾ ਦੇ ਦਿਓ, ਮੈਂ ਗੋ ਗੋ ਲੋਤੀ ਬੋਨੀ।
ਉਹ ਕਿੱਦਾਂ ਦੇਖਦਾ ਉਹਦੇ ਰੰਗ ਮੁੰਡੇ ਦਾ ਕਿੰਨਾ ਕਾਲਾ ਹੋਇਆ ਆ।
ਦੇਖਦਾ ਪਿਆ ਨਾ। ਹੋ ਜਾਂਦਾ ਨਿਆਣਿਆਂ ਦਾ।
ਟੈਨਿੰਗ ਹੋਈ ਆ, ਧੁੱਪੇ ਲੰਮੇ ਪਾਈਦਾ ਨਾ ਉਹਨੂੰ।
ਹੋ ਜਾਂਦੀ ਧੁੱਪੇ, ਏਦਾਂ ਹੀ ਹੁੰਦੀ ਆ।
ਤੇ ਹੁਣ ਠੰਡ ਦੇ ਵਿੱਚ ਅੰਦਰ ਵੀ ਕਿੱਥੇ ਵਿਚਾਰੇ ਨੇ।
ਹਾਂਜੀ, ਧੁੱਪੇ ਵਧੀਆ ਨਿਆਣੇ ਨੂੰ ਪਾਉਣਾ ਚਾਹੀਦਾ ਵੀ ਆ।
ਨਾ, ਧੁੱਪੇ ਕੋਈ ਚੱਕਰ ਨਹੀਂ, ਟਾਈਨਿੰਗ। ਜੈਵੀ ਨੂੰ ਸਾਡੀ ਹੋ ਗਈ ਸੀ 2-3 ਮਹੀਨਿਆਂ ਦੀ ਸੀ ਨਾ ਜਦੋਂ, ਬਹੁਤ ਸਾਵਲੀ ਹੋ ਗਈ ਸੀ।
ਹਾਂ, ਅੱਛਾ,
ਲੂਣਾ ਠੀਕ ਹੈ।
ਆ ਵੀ ਹੁਣ ਵਿੱਚ ਵਿੱਚ ਰੰਗ ਇਹਦਾ ਸਾਫ਼ ਹੋ ਜਾਂਦਾ ਤੇ ਵਿੱਚ ਵਿੱਚ ਰੰਗ ਇਹਦਾ ਸਹੀ ਹੋ ਜਾਂਦਾ। ਲੋ ਵੀ ਆਲੂ ਵਾਲੇ ਪਰੌਂਠੇ ਬਣਦੇ ਪਏ ਚੁੱਲ੍ਹੇ ਤੇ। ਆਹ ਦੇਖੋ,
ਅੱਜ ਚੁੱਲ੍ਹੇ ਤੇ ਚੱਲਣੀ ਆ।
ਇਹ ਹਾਂ, ਤੁਸੀਂ ਚਲ ਜਾਓ ਘਿਓ ਲੈਣ।
ਆਹੋ, ਕਿਉਂ ਤੇ ਵੀ ਆਪਣਾ।
ਉਹ ਆਹੋ ਸੱਚ ਭਾਜੀ, ਚੱਲ ਮੋਟਰਸਾਈਕਲ ਤਾਂ ਕੱਢ ਵੇ, ਮੈਂ ਚਲਾਇਆ ਨਹੀਂ, ਬਹੁਤ ਟਾਈਮ ਹੋ ਗਿਆ।
ਸਿੰਮੂ, ਮੈਨੂੰ ਮੇਰਾ ਫੋਨ ਦੇ ਦਿਓ, ਆਪਣਾ ਫੋਨ ਚੱਕ ਲਓ।
ਬਲੌਗ ਘੱਟ ਰਹੀ ਇੱਥੋਂ।
ਭਾਜੀ ਨਹੀਂ ਲੱਗੇ ਮੋਟਰਸਾਈਕਲ ਕੱਢਣ। ਭਾਜੀ ਕੱਢੋ ਮੋਟਰਸਾਈਕਲ ਸਪਲੈਂਡਰ।
ਤੁਸੀਂ ਆ ਤੁਹਾਡਾ ਫੋਨ
ਭਾਜੀ ਨਾਲ ਗਾਣਾ ਗਾਉਂਦਾ, ਆ ਗਲੀ ਤੇਰੀ ਵਿੱਚ ਘੇਰ ਲਿਆ ਸਪਲੈਂਡਰ ਯਾਰਾਂ ਦਾ। ਨੀ ਤੂੰ ਉਹਦੇ ਵਾਲਾ, ਦੂਜੇ ਵਾਲਾ, ਕੀ ਨਾਮ ਉਹਦਾ, ਉਹ ਗਾਉਂਦਾ ਨਹੀਂ ਹੁੰਦਾ। ਹਾਂਜੀ ਹਾਂਜੀ, ਤੁਸੀਂ
ਜਵਾ ਰਹਿਣ ਦੋ ਤੁਸੀਂ, ਉਹ ਡਲਡਾ ਆਈ ਹੈ ਨਾ, ਰੁਕ ਜਾਓ। ਤੇ ਫਿਰ ਤੈਨੂੰ ਕੀ ਲੱਗਦਾ ਮੈਨੂੰ ਕੁਝ ਕਰਨਾ ਨਹੀਂ ਆਉਂਦਾ?
ਚੱਕੋ ਆਏ, ਮੈਂ ਪਰੌਠੇ ਸਕਾਲਦੀ ਪਈ ਆ।
ਨਵੀਂ ਨਵੀਂ
ਗਾਇਸ, ਇੱਧਰ
ਪਿਓ ਦਾ ਸੀ।
ਮੈਂ ਕਿਹਾ ਚੁੱਲ੍ਹੇ ਤੇ ਸੈੱਟ ਰਹਿਣਾ ਤੁਸੀਂ।
ਮੈਨੂੰ ਸਾਰਾ ਹੀ ਆਉਂਦਾ ਕੰਮ।
ਮੈਨੂੰ ਵੀ ਆਉਂਦਾ
ਪ੍ਰੀਤੀ ਨੂੰ ਵੀ ਨਹੀਂ ਸੀ ਆਉਂਦੀਆਂ, ਲਾਤੀ ਸਕਾਲਣ।
ਨਹੀਂ, ਮੈਨੂੰ ਆਉਂਦਾ ਬਣਾਉਣਾ। ਮੈਂ ਆਹ ਵਾਲੀ ਜਿੱਦਾਂ ਆਉਂਦੀ ਸੀ ਆਂਟੀ ਜੀ ਨਾ, ਇਦਾਂ ਹੀ ਕਰਕੇ ਇਦਾਂ ਬੇਲ ਕੇ ਇਦਾਂ ਭਰ ਦਿੰਦੇ ਸੀ, ਫਿਲ ਕਰਨੇ ਦੀਵਾ ਜਿਹਾ ਬਣਾ ਕੇ ਤੇ ਆਪਾਂ ਬੇਲ ਕੇ ਮੈਂ ਫੇਰ ਇਹ ਬਣਾਉਂਦੀ ਹਨਾ।
ਆਹ ਬਸ। ਹਾਂ, ਭਾਵੇਂ ਸਾਰੇ ਹੀ ਪਾ ਲਾ।
ਅੱਛਾ, ਸਾਰੇ ਪਾ ਲਾ। ਮੈਂ ਕਹਿੰਦੀ ਦੋ ਚ ਆ ਜਾਵਾ।
ਪਾ ਹੀ ਲੈ, ਪਾ ਲਾ। ਦੋ ਚ ਆ ਜਾਊਗੇ, ਥੋੜੇ ਹੋਣੇ।
ਆ ਜਾ, ਪਾ
ਨਹੀਂ, ਥੋੜੇ ਆ।
ਪਾ ਦੇ।
ਲਵਾਂ ਫਿਰ।
ਆ ਜਾਣੇ ਦੋਵਾਂ ਚ,
ਦੋ ਚ ਆ ਜਾਣੇ ਆ, ਆ ਜਾਣੇ
ਹੈਂ?
ਆ ਜਾਣੇ ਦੋਵਾਂ ਚ, ਥੋੜੇ ਇਧਰੋਂ ਕੱਢ ਲਓ।
ਆ ਦੋ ਚ।
ਥੋੜੇ ਚ ਕੱਢ।
ਰੱਬਾ।
ਉਹ ਖਾਣੀ ਰਹੇ ਆਪਣਾ।
ਅਸੀਂ ਪਤਾ ਕਿੱਦਾਂ, ਮੈਂ ਪਤਾ ਕਿੱਦਾਂ ਆ, ਮੈਂ ਵੀ ਬਣਾਉਂਦੀ ਤਾਂ ਮੈਂ ਵੀ ਇੱਕ ਚ ਹੀ ਹੁੰਦੀ ਆ, ਬਟ ਬੇਲ ਕੇ ਥੋੜਾ ਜਿਹਾ ਏਦਾਂ ਬੇਲ ਕੇ ਰੋਟੀ ਨੂੰ।
ਹਾਂ ਹਾਂ, ਅੱਛਾ। ਇਹਨਾਂ ਨੇ ਫਿਰ ਵਿੱਚ ਪਾਉਂਦੀ ਆ।
ਹਾਂ, ਫੇਰ ਵਿੱਚ ਪਾ ਕੇ ਫੇਰ ਦੁਬਾਰਾ ਪੇਥਣ ਲੱਗ ਗਏ।
ਠੀਕ ਆ, ਠੀਕ ਆ, ਠੀਕ ਆ।
ਡਬਲ ਕੰਮ ਪੈ ਜਾਂਦਾ, ਆਹ ਸੌਖਾ ਕੰਮ ਆ।
ਪ੍ਰੀਤੀ, ਉਹ ਤੁਹਾਡੀ ਉਹ ਕਿਰਨ ਬਣਾਉਂਦੀ ਹੁੰਦੀ ਏਦਾਂ।
ਹਾਂ, ਉਦਾਂ
ਕਿਰਨ ਦੇਖੀ ਬਣਾਉਂਦੀ ਆ ਤੁਹਾਡੀ।
ਮੈਂ ਵੀ ਏਦਾਂ ਬਣਾਉਂਦੀ।
ਆਹੋ।
ਹੂੰ। ਉਹ ਕਰ ਗਾਂਹ ਨੂੰ ਬੱਲ। ਪ੍ਰੀਤੀ ਵੀ ਚੁੱਲ੍ਹੇ ਵਾਲੀ ਹੋ ਗਈ।
ਉਹ
ਮਸੀ ਹੋਈ।
ਆਏ ਚੁੱਲ੍ਹਿਆਂ ਵਾਲੇ ਹੋ ਗਏ।
ਗੈਸਾਂ ਤੋਂ ਚੁੱਲ੍ਹੇ ਵਾਲੇ ਹੋ ਗਏ।
ਆਹ ਤੇ ਦੀਵਾ
ਆ ਦੀਵਾ।
ਆਹ ਦੀ ਇੱਧਰ ਦੀਵੇ ਬਣੀ ਜਾਂਦੇ।
ਸਿੱਖ ਲਿਆ ਮੈਂ 2 ਮਿੰਟਾਂ ਚ।
ਦੇਖਿਆ, ਇਹ ਕੰਮ ਤਾਂ ਕੋਈ ਵੀ ਹੈ ਵੀ ਸਿੱਖ ਲੈਂਦਾ ਬੰਦਾ।
ਮੈਂ ਕਿਹਾ ਏਦਾਂ ਸਿੱਖ ਜੇ ਜਾਂਦੀ ਆ ਕੁਛ ਨਵੀਂ ਚੀਜ਼।
ਨਾ ਪੜੋ
ਆਂਟੀ ਬਣਾਉਂਦੇ ਸਿੱਧਾ।
ਆਹ ਲੈ ਮੰਮੀ ਬੈਠੇ ਇੱਧਰ, ਉਹ ਉੱਧਰ ਆਪਣਾ ਮਕੈਨਿਕ ਕਰਨ ਦੇ ਨੇ।
ਹੋਰ ਤੂੰ ਭਰ ਲੈਣੇ।
ਕੀ ਗਾਇਸ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਸਾਡਾ ਕਿਤੇ ਨਾ ਕਿਤੇ ਟੂਰ ਬਣਿਆ ਹੀ ਰਹਿੰਦਾ ਆਉਣ ਜਾਣ ਦਾ। ਸੋ ਅਸੀਂ ਰੈਡੀ ਹੋ ਚੁੱਕੇ ਆ। ਇੱਧਰ ਵਿਕਰਮ ਵੀ ਬਸ ਰੈਡੀ ਹੋ ਗਏ ਨੇ ਤੇ ਇੱਧਰ ਮਨਵੀਰ ਵੀ ਰੈਡੀ।
ਗਾਇਸ, ਸਾਡੇ ਘਰੇ ਵਿਆਹ ਆ ਜੀ ਸਾਡੀ ਭੈਣ ਦਾ, ਤੇ ਅਸੀਂ ਆਪਦੀ ਭੈਣ ਦੇ ਵਿਆਹ ਲਈ ਸ਼ੋਪਿੰਗ ਕਰਨ ਚੱਲੇ ਆ।
ਸ਼ਾਪਿੰਗ ਆ ਕਰਦੇ ਆ।
ਤੇ ਵਿਆਹ ਦੇ ਵਿੱਚ ਸਿਰਫ ਰਹਿ ਗਏ 7 ਦਿਨ, ਸੋ ਅਸੀਂ ਸ਼ੋਪਿੰਗ ਕਰਨ ਚੱਲੇ ਆ। ਤੇ ਹੁਣ ਤੁਹਾਨੂੰ ਅਸੀਂ ਦੱਸਾਂਗੇ ਅਸੀਂ ਕੀ ਕੀ ਖਰੀਦਣਾ ਹੈ ਤੇ ਕੀ ਕੀ ਨਹੀਂ। ਸੋ ਹੁਣ ਤੁਸੀਂ ਸਾਡੇ ਨਾਲ ਬਲੌਗ ਨਾਲ ਬਣੇ ਰਹੋ ਤੇ ਅਸੀਂ ਤੁਹਾਨੂੰ ਦੱਸਾਂਗੇ ਸਾਰਾ ਕੁਝ, ਕੀ ਕੀ ਅਸੀਂ ਲੈਣ ਚੱਲੇ ਆ, ਕੀ ਨਹੀਂ। ਤੇ ਪਹਿਲਾਂ ਅਸੀਂ ਦੇਖਦੇ ਹਾਂ ਆਪਣੇ ਕੱਪੜੇ ਲੈਣੇ ਕਿ ਬੱਚਿਆਂ ਦੇ ਲੈਣੇ ਆ।
ਯੈਸ,
ਸੋ ਸਾਰੇ ਬਲੌਗ ਨਾਲ ਤੁਸੀਂ ਬਣੇ ਰਹੋ ਤੇ ਤੁਹਾਨੂੰ ਬਲੌਗ ਦੱਸਾਂਗੇ ਤੇ ਕਿਹੜੀ ਭੈਣ ਦਾ ਵਿਆਹ ਆ ਆਪਾਂ ਤੁਹਾਨੂੰ ਵੀ ਦੱਸਾਂਗੇ।
ਹਾਂ, ਉਹ ਤੁਹਾਨੂੰ ਸਰਪ੍ਰਾਈਜ਼ ਦਾ ਦਵਾਂਗੇ।
ਚਿਲਮਿਲ ਚਿਲਮਿਲ ਪਾਂਡੇ।
ਉਹ ਫਿਲਮਾਂ ਪਾਉਂਦੇ ਬਿਨਾਂ ਬੱਚੇ।
ਉਹ
हमारी बहन का बर्थडे है, हमारी बहन का बर्थडे है। ਉਹ ਬਰਥਡੇ ਗਈ ਨਹੀਂ ਵਿਆਹ।
ਹਾਂ।
ਹਾਂ, ਕੀ ਲੈ ਤਾਂ ਅੱਛਾ ਲੈ ਤਾਂ ਇਹ ਮੁੰਡਾ ਮੇਰਾ ਕਿੰਨਾ ਸੋਹਣਾ ਪੰਗਾ ਪਾਉਂਦਾ ਹੈਂ।
ਲੈ ਭੰਗੜਾ ਬਣਾ, ਉਹਦਾ ਕਹਿੰਦਾ ਮੇਰੀ ਭੰਗੜੇ ਦੀ। ਲੈ ਲੈ। ਪਤਾ ਨੀ ਕਿੱਥੋਂ ਸਿੱਖਿਆ ਮਾਂ ਨੇ।
ਨੰਨੂ, ਨੰਨੂ, ਤੈਨੂੰ ਮਾਰਿਆ ਕਿਹਨੇ ਸੀ? ਕਿਹਨੇ ਮਾਰਿਆ ਸੀ?
ਪੱਤੇ ਮੈਂ ਚਾਚੂ ਚਾ ਕਿਨ ਕਾ ਉੱਥੇ।
ਕਹਿੰਦੀ ਆ ਇਹ ਪ੍ਰੀਤ,
ਉਹ ਕੀ ਲੱਗਾ? ਉਹ ਦੇਖੋ ਉਧਰ, ਕਹਿੰਦਾ ਉਹ ਦੇਖੋ ਕੀ ਲੱਗਾ।
ਹੈ ਪ੍ਰੀਤੀ, ਰੁਮਾਲ ਕੁਰਸੀ ਤੇ ਪਿਆ ਉਹਨਾਂ ਦਾ ਨਿਆਣਿਆਂ ਦਾ।
ਹਾਂਜੀ। ਅੱਛਾ।
ਆ ਕੱਪੜੇ ਵਾਲੀ ਬਾਹਰ।
ਅੱਛਾ, ਉਹ ਇਹਨਾਂ ਨੂੰ ਪਹਿਲਾਂ ਕੱਢ ਕੇ ਲਿਆਵਾਂ, ਪਹਿਲਾਂ ਇਹ ਨਹੀਂ ਨਿਕਲਦੇ ਇੱਕ ਤਾਂ।
ਗਿੱਲਾ ਹੋ ਗਈ ਮੈਂ।
ਇਹਨਾਂ ਨੇ ਕਿੰਨਾ ਟਾਈਮ ਲਾਤਾ ਤਿਆਰ ਹੋਣ ਨੂੰ। ਤੁਹਾਡਾ ਹੈਂਕੀ ਮੰਮਾ ਇੱਥੇ ਤਾਂ ਹੈ ਨਹੀਂ। ਵੇ ਅੱਜ ਕੱਲ ਮੇਰੇ ਨਾਲ ਨਹੀਂ ਬੋਲਦੀ। ਭਾਜੀ ਉੱਠੋ ਮੇਰਾ ਵੀਰ। ਇੱਧਰ ਆ ਵੀ ਰੈਡੀ ਹੋ ਗਏ ਨੇ, ਇੱਧਰੋਂ ਇਬਾਦਤ ਵੀ ਰੈਡੀ ਆ, ਜੈਬੂ ਵੀ ਰੈਡੀ ਆ। ਹੈਲੋ ਗਾਇਸ, ਕਿੱਦਾਂ ਤੁਸੀਂ? ਠੀਕ ਹੋ ਸੋਨੇ ਮੋਨੇ? ਠੀਕ ਹੋ? ਓਕੇ, ਸਾਡੇ ਬੱਚੇ ਰੈਡੀ ਹੋ ਗਏ ਆ। ਤੁਸੀਂ ਹੈਂਕੀ ਆਪਣਾ ਚੱਕ ਲਿਆ ਸੀ ਉੱਥੋਂ?
ਕਿੱਥੋਂ?
ਬਾਹਰ ਪਿਆ ਸੀ।
ਮੈਂ ਚੱਕ ਲਿਆ, ਮੈਂ ਦੇਖਦੀ ਆ।
ਪ੍ਰੀਤ ਭਾਜੀ ਘੁੰਮ ਰਿਹਾ, ਚੱਲ ਯਾਰ।
ਮੈਂ ਗਾਇਸ
ਯਾ ਯਾ ਸਰਪ੍ਰਾਈਜ਼,
ਅਣਜਾਣ ਸਰਪ੍ਰਾਈਜ਼ ਮਿਲਿਆ ਸਾਨੂੰ।
ਆਲ ਗੁੱਡ ਸਰਪ੍ਰਾਈਜ਼।
ਸਰਪ੍ਰਾਈਜ਼ ਦੇਣ।
ਇਹ ਤਾਂ ਹੈ, ਮੈਂ ਇਹਦੇ ਲਿਪਸਟਿਕ ਲੱਗ ਗਈ ਸੀ ਦੰਦਾਂ ਨੂੰ।
ਦੀਦੀ ਦੇ ਦੰਦਾਂ ਤੇ ਲਿਪਸਟਿਕ ਲੱਗ ਗਈ ਆ, ਲਾਉਂਦੇ ਪਏ। ਮੇਰੇ ਵਾਲਾ ਹਾਲ ਆ, ਮੇਰੇ ਵੀ ਲੱਗ ਜਾਂਦੀ ਹੁੰਦੀ।
ਲੱਗ ਜਾਂਦੀ।
ਹਾਂ, ਇੱਧਰ ਮੰਮਾ ਬੈਠੇ ਹੋਏ ਆ। ਇੱਧਰ ਦੇਖੋ ਆਹ ਕੀ ਕਰਨ ਦੀ ਆ। ਦੇਖੋ ਸਨਵੀਰ ਸਾਡਾ ਲੰਮੇ ਪਿਆ ਹੋਇਆ, ਉਹਨੂੰ ਕੋਈ ਦੀਨ ਦੁਨੀਆਦਾਰੀ ਨਾਲ ਨਹੀਂ ਮਤਲਬ ਹੈਗਾ, ਕਿਸੇ ਦੇ ਨਾਲ ਨਹੀਂ ਮਤਲਬ।
ਲੋ ਬਈ ਐਂਟਰੀ ਬਾਜ਼ਾਰ 'ਚ।
ਐਂਟਰੀ ਮਾਰੀ।
ਅਸੀਂ ਬਾਜ਼ਾਰ ਚੱਲੇ ਕੱਪੜੇ ਲੈਣ, ਸਾਡੇ ਵਿਆਹ ਆ ਘਰੇ।
ਅਸੀਂ ਆਏ ਭੋਗਪੁਰ ਤੋਂ ਐਂਟਰੀ ਮਾਰੀ ਆ ਤੇ ਬਾਜ਼ਾਰ ਨੂੰ ਐਂਟਰੀ ਮਾਰਨੀ ਆ।
ਸਾਈਡ ਨੂੰ ਹੋ ਜਾਓ ਮਾੜਾ, ਸਾਈਡ ਨੂੰ, ਸਾਈਡ ਨੂੰ ਹੋ ਜਾਓ, ਸਾਈਡ ਨੂੰ, ਸਾਈਡ ਨੂੰ ਹੋ ਜਾਓ।
ਇੱਧਰ ਨੂੰ ਆਇਓ।
ਕੀ ਆ ਗਏ ਆ ਸ਼ਾਪਿੰਗ ਕਰਨ?
ਆਉਣਾ ਹੀ ਪੈਣਾ ਸੀ।
ਹਾਂ, ਦੀਦੀ ਹੁਣੀ ਕਿੱਥੇ ਆ? ਆਇਓ ਆਇਓ ਜਲਦੀ।
ਚੂੜੀਆਂ ਚਾੜੀਆਂ ਇੱਥੇ ਦੇਖ ਲੂੰਗੀ,
ਨਾਲ ਸਾਡੇ ਸੋਨਾ ਦੀਦੀ ਹੁਣੀ।
ਪਹਿਲਾਂ ਸੂਟ ਦੇਖਣੇ।
ਆਇਓ, ਆਪਾਂ ਗਾਂਹ ਜਾਣਾ। ਤੇ ਸਾਡੇ ਨਿਆਣੇ ਰੋਣਦੇ ਆ। ਆਓ ਦੇ, ਆਇਓ ਆਇਓ, ਉਹ ਚੱਲਦਾ ਗੂਗਲ ਪੇ ਇੱਧਰ। ਲੋ ਵੀ ਚੀਜ਼ੀ ਲੈ ਕੇ ਦੇਈਏ ਨਿਆਣੇ ਨੂੰ। ਦੇਖੋ ਜੀ ਕੁੜੀ ਸਾਡੀ ਚੀਜ਼ਾਂ ਲੈ ਕੇ ਨਿਕਲੀ ਹੈ। 100 ਰੁਪਿਆ, 100 ਰੁਪਿਆ ਕੱਟ। ਲੋ ਵੀ ਇੱਧਰ ਫੋਲੋਵਰ ਮਿਲ ਗਏ ਆ ਦੀਦੀ ਉਹਨਾਂ ਨੂੰ, ਚੱਕੋ।
ਗਾਇਸ, ਅਸੀਂ ਆ ਚੁੱਕੇ ਆ ਹੁਣ ਤੇ ਆਪਾਂ ਇੱਥੇ ਲੈਣ ਲੱਗੇ ਆ ਸੂਟ ਪਸੰਦ ਲੱਗੇ ਕਰਨ, ਦੇਖਦੇ ਆ ਸੂਟ ਸਾਨੂੰ ਪਸੰਦ ਆਉਂਦੇ ਆ ਕਿ ਨਹੀਂ।
ਕਿੱਥੇ ਜਾਣਾ ਦੱਸ?
ਇੱਧਰ ਆ ਸਾਡਾ ਜਿੱਦ ਕਰੀ ਆ ਰਿਹਾ। ਇਹ ਜੀ ਆਪਾਂ ਸੂਟ ਕਰ ਲਏ ਆ ਸਿਲੈਕਟ, ਸੋ ਆਪਾਂ ਦੇ ਵੀ ਦਿੱਤੇ ਆ ਸਿਲੈਕਟ ਕਰਨ ਲਈ। ਇੱਕ ਮੰਮਾ ਨੇ ਆਹ ਸੂਟ, ਇਦਾਂ ਦਾ ਸੂਟ ਲਿਆ ਆ ਤੇ ਸੂਟ ਆਪਾਂ ਲੈ ਚੁੱਕੇ ਆ ਤੇ ਹੋਰ ਉਹਨਾਂ ਦੀਆਂ ਲਾਈਨਿੰਗ ਵਗੈਰਾ ਦੇਖ ਰਹੇ ਆ। ਤੇ ਵਿਕਰਮ ਹੁਣੀ ਗਏ ਆ ਦੀਦੀ ਹੁਣਾਂ ਨਾਲ ਕੋਠੇ ਤੇ, ਤੇ ਉਹਨਾਂ ਨੂੰ ਵੀ ਦੇਖ ਕੇ ਹਜੇ ਆਉਣਾ। ਮੈਂ ਕੋਠੇ ਤੇ ਜਾਨੀ ਆ ਤੇ ਮੰਮਾ ਨੂੰ ਇੱਥੇ ਬਿਠਾ ਕੇ।
ਬਾਕੀ ਉਹਨੂੰ ਆ ਲੈਣ ਦੇ ਵਿਕਰਮ ਨੂੰ, ਫਿਰ ਹੈ ਉਹਨਾਂ ਨੂੰ ਪਸੰਦ ਆ ਦੀਪਾ ਉਹਨਾਂ ਨੂੰ ਦਿਖਾ ਲਾਂਗੇ ਇੱਕ।
ਹਾਂ, ਆਹੋ ਦੇਖ ਲਾਂਗੇ ਤੇ ਉਹਨਾਂ ਨੂੰ ਵੀ ਦਿਖਾ ਲਈਏ ਸੂਟ ਆਪਾਂ, ਫਿਰ ਆਪਾਂ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ।
ਹਾਂ।
ਬਣੇ ਰਹੋ ਵਲੌਗ ਦੇ ਨਾਲ।
ਆਪਣਾ ਸਮਾਨ ਜਿਹੜਾ ਹੋ ਚੁੱਕਿਆ ਡਨ।
ਆਹੋ ਮੰਮੀ ਜੋ ਬੋਲ ਲੈਣਾ ਹੋਣਾ
ਜੀ ਅਸੀਂ ਆ ਗਏ ਆ ਜੀ ਹੁਣ ਸਮਾਨ ਸਮੂਨ ਕੱਪੜੇ ਲੈ ਕੇ।
ਕੱਪੜੇ ਪਤਾ ਉਹਦੇ ਸੋਹਣੇ ਲੱਗਦੇ।
ਹੈਲੋ ਜੀ,
ਪਾਪਾ ਲੋਕੀ ਪਤਾ ਨਹੀਂ ਕਿੰਨੀ ਕਿੰਨੀ ਫੋਟੋ ਲੈ ਆਉਂਦੇ ਕੱਪੜਾ ਪੁਰਾਣੇ
ਅਸੀਂ ਕੱਪੜੇ ਲੈ ਕੇ ਆ ਚੁੱਕੇ ਆ ਗਾਇਸ। ਹੁਣ ਅਸੀਂ ਜਾਂਦੇ ਪਏ ਆ ਘਰ ਨੂੰ। ਘਰੇ ਹੁਣ ਘਰ ਲਈ ਆਪਾਂ ਸਮਾਨ ਵਗੈਰਾ ਲਿਜਾਣਾ ਆ
ਘਰ ਜਾ ਕੇ ਦੇਖੂਗੀ ਹੁਣ ਮੈਂ।
20-20 ਹਜ਼ਾਰ ਦਾ ਸੂਟ।
ਤੇ ਘਰੇ ਘਰੇ ਸਮਾਨ
ਜੇ ਆ
ਹਾਂ ਲੈ ਭਾਈ
ਲੈ ਕੇ ਜਾਣਾ ਆਪਣਾ।
10-10 ਹਜ਼ਾਰ ਦੇ ਸੂਟ।
ਪਤਾ ਲੱਗਦਾ ਸੀ ਪਿਆਂ ਦਾ
ਲੋਕੀ ਫੜ ਫੜ।
ਹਾਂ ਕੋਈ ਜਿੱਦ ਕਰਦਾ,
ਮਤਲਬ ਹੈ।
ਓਏ ਉਹਨੂੰ ਕਾਕੇ ਦੇ ਨਹੀਂ ਮਾਰਨਾ ਪੁੱਤ।
ਕਹਿੰਦਾ ਮੈਂ ਵੀ ਜਾਣਾ।
ਆਪਣਾ ਤਾਂ ਕਿੰਨੇ ਛੋਟੇ ਕਾਕੇ ਦੇ ਉੱਤੇ ਰੋਬ ਝਾੜਦਾ ਆ,
ਨੰਨੂ ਨੋ।
ਦੇ ਕਰਦਾ ਏ।
ਆ ਵੀ ਜਾਊਗਾ, ਉਹ ਤੇ ਪਿਆਰ ਕਰਦੀ ਭੈਣ।
ਆ ਯਾਰ ਚੀਜ਼ੀਆਂ ਲੈਂਦੇ ਆ, ਉਹਦੇ ਚੀਜ਼ੀਆਂ ਲੈਂਦੇ ਆ, ਉਹਦੇ ਪੈਸੇ ਕਿੰਨੇ ਲੈਂਦੇ ਨੇ।
ਉਹ ਵੀ ਨੀਗਾ, ਉਹਦੇ ਕੀੜੇ ਸੜਾਉਣ ਡਏ ਆ ਵੀ ਉਧਰ।
ਆਹ ਚੀਜ਼ੀਆਂ ਲੈ ਲਈਆਂ, ਨੰਨੂ ਲਈ ਚੀਜ਼ੀਆਂ ਲੈ ਲਈਆਂ ਆ।
ਚੀਜੀ ਤਾਂ ਕੋਈ ਲੱਗਦੀ ਨਹੀਂ।
ਨਹੀਂ ਚੀਜ਼ੀ ਕੋਈ ਨਹੀਂ ਲਈ, ਚੀਜ਼ੀ ਕੋਈ ਨਹੀਂ ਲਈ।
ਚੀਜੀ ਲਈ ਗੋਭੀ ਦੀ।
ਪਾਪਾ ਮੈਂ ਦੀਦੀ।
ਪਾਪਾ ਚੀਜੀ ਲੱਜ
ਆਹੋ ਭਾਈ ਹੁਣ ਫੜਿਆ ਆ ਫੜੋ ਦੁੱਧ। ਚੀਜੀ ਚੂਜੀ ਨਹੀਂ ਪੁੱਤ ਮਿਲੀ ਉੱਥੋਂ ਕੋਈ ਵੀ ਅੱਜ। ਆ ਫੜ ਪ੍ਰੀਤ ਰਵਾਲਾ ਨੂੰ ਹੁਣ ਏਦਾਂ ਕਹਿ ਕੇ ਹੱਥ ਤੇ ਆਹੋ ਉਹਨੂੰ ਰਵਾਲਾ ਹੁਣ।
ਆਹਾ, ਕੋਈ ਨਾ ਕੋਈ ਨਾ, ਚੀਜ਼ੀਆਂ ਤੇਰੀਆਂ ਬਹੁਤ ਪਈਆਂ ਘਰੇ ਪੁੱਤ ਲਿਆਂਦੀਆਂ। ਗਾਇਜ਼ ਹੁਣ ਅਸੀਂ ਘਰੇ ਜਾ ਰਹੇ ਹਾਂ ਤੇ ਘਰੇ ਚੱਲ ਜੀਏ।
ਫੋਨ ਕਰੀ ਮੇਰੇ ਫੋਨ ਤੇ ਪ੍ਰੀਤ।
ਹਾਂਜੀ ਜੀ, ਸੂਟ ਲੈ ਆਂਦੇ ਆ ਜੀ, ਸੂਟ ਲੈ ਆਂਦੇ
ਸੂਟ ਦੇਖ ਲਈਏ ਪਹਿਲਾਂ, ਦਿਖਾਓ।
ਆਪ ਲੈਣੀ ਆ।
ਆ।
ਅੱਛਾ, ਉਹ ਵੀ ਤਾਂ ਲਿਆਂਦੀ ਆ।
ਆ ਆ ਆ ਸੂਟ ਨਾਲ ਦੀ ਲਾਈਨਿੰਗ ਆ, ਠੀਕ ਆ। ਆ ਸੂਟ ਨਾਲ ਦੀ ਲਾਈਨਿੰਗ।
ਪਹਿਲਾਂ ਮੈਂ ਸੂਟ ਦੇਖਾਂ ਕੁੜੀ ਉੱਤੇ, ਉਹ ਦੇ ਦੇਵਾਂ ਮਾੜਾ ਜਿਹਾ।
ਜਾਓ ਜੀ, ਸੂਟ ਸਿਲੈਕਟ ਕਰ ਲਿਆ ਸੀ ਬਹੁਤ ਹੀ ਹੱਕ ਥਾਰ ਕੇ।
ਉਹ ਚੱਦਰ ਦੇ
ਆਹ ਦੇਖੋ ਜੀ ਸੂਟ ਆਪਾਂ ਦੇਖੋ ਕਿੰਨੇ ਪਿਆਰੇ ਪਿਆਰੇ ਲੈ ਕੇ ਆਏ ਆ।
ਇਹ ਪਾਉਂਦੇ ਵੀ ਕਢਾਈ ਨਾ।
ਰੇਟ ਵੀ ਚੈੱਕ ਕਰ ਲਿਓ ਨਾ ਤੁਸੀਂ, ਹੈਂ ਰੇਟ ਚੈੱਕ ਕਰ ਲਓ।
ਰੇਟ ਰੇਟ ਤਾਂ ਹਾਈ ਵਾਈ ਆ, ਹਾਈ ਫਾਈ।
ਆ ਕਿਹਦਾ?
ਇਹ ਮੰਮੀ
ਇਹ ਮੇਰਾ,
ਅੱਛਾ, ਉਹ ਤੁਹਾਡਾ।
ਉਹ ਵੀਰੇ ਦਾ।
ਲਿਆਓ ਦਿਖਾਓ ਇੱਕ ਅੱਧਾ।
ਦੇਖ ਲਓ, ਦੇਖ ਲਓ, ਜਲਦੀ ਦੇਖ ਲਓ।
ਜਲਦੀ ਦੇਖ ਲਓ, ਮੈਂ ਜਾਣਾ। ਹਾਏ ਰੱਬਾ।
ਰੇਟ ਦਾ ਨਹੀਂ ਲਾ ਦਿੰਦੀ ਉੱਪਰ ਨਾਲ ਨਾਲੇ। ਓਕੇ, ਇਹ ਵੀ ਲੈਣੀ ਆ, 5 ਮੀਟਰ ਲੈਣੀ ਆ। ਇਹ ਵਾਓ ਸੋਹਣਾ।
ਵਾਹ ਕਹਿੰਦੀ, ਵਾਹ ਮੰਮਾ ਵਾਹ, ਬਹੁਤ ਸੋਹਣਾ ਸੂਟ ਤਾਂ, ਬਹੁਤ ਸੋਹਣਾ।
ਇਹ ਚੁੰਨੀ ਆ।
ਚੁੰਨੀ ਵੀ ਦੇਖੋ ਨਾ ਫਿਰ ਪੈਰ ਮਾਰ ਕੇ ਨਾ।
ਚੁੰਨੀ ਦਾ ਰੇਟ ਲਾ ਲੱਗਦਾ ਨੀ।
ਰੇਟ ਹੀ ਜ਼ਿਆਦਾ ਕੱਪੜੇ ਦਾ ਆ, ਤੁਹਾਨੂੰ ਪਤਾ ਹੀ ਆ।
ਕੱਪੜਾ ਵੀ ਬਹੁਤ ਪਿਆਰਾ ਹੈ ਨਾ।
ਹਾਂ ਗਲਾ ਆ ਬਸ, ਏਦਾਂ ਹੀ ਸਿੱਧੀ ਕਢਾਈ ਆ ਬਸ ਇਹਦੀ।
ਅੱਛਾ ਠੀਕ ਹੈ, ਮੈਨੂੰ ਲੱਗ ਰਿਹਾ ਸਿੱਧੀ ਪਾਸੇ ਦਿਸ ਕਢਾਈ ਹੈ ਨਾ, ਕੱਪੜਾ ਸ਼ਾਈਨਿੰਗ ਵਾਲਾ ਹੈ।
ਹਾਂ ਹਾਂ,
ਪਹੁੰਚਿਆਂ ਤੇ ਵੀ ਕਢਾਈਆਂ ਹਨਾ।
ਉਹ ਕਾਮਨ ਵੀਰ ਬਹੁਤ ਤੰਗ ਕਰੀ ਜਾਂਦਾ। ਕੀ ਹੋਇਆ? ਕੀ ਲੈਣਾ? ਸਰਾਣਾ ਲੈਣਾ? ਤੂੰ ਅੰਦਰ ਹੀ ਪੈ ਜਾ ਮੇਰੇ ਨਾਲ। ਅੰਦਰ ਪੈਣਾ ਉੱਥੇ ਆਪਣੇ ਬੈੱਡ ਤੇ। ਆਹੋ ਆਹੋ, ਬੈੱਡ ਤੇ ਆ ਜਾ ਤੂੰ, ਇੱਥੇ ਪੈ ਜਾ ਤੂੰ ਬੈੱਡ ਤੇ।
ਤੂੰ ਬੈੱਡ ਤੇ ਸੌਂ ਜਾ ਮਨਵੀਰ ਆਣ ਕੇ। ਇਹਨਾਂ ਦੇ ਬਹੁਤ ਉਹ ਆ ਕਿ ਮੈਨੂੰ ਬਸ ਨਾ ਲੰਮੇ ਪਾ ਲਓ ਬਸ ਜਲਦੀ ਜਲਦੀ ਫਟਾਫਟ। ਇਹ ਉੱਥੇ ਲੰਮੇ ਪਾ ਦੇਣਾ ਹੁਣ। ਜਾ ਪੈ ਜਾ ਉੱਥੇ ਜਾ ਕੇ, ਜਾਓ ਜਾਓ ਪੈ ਜਾਓ।
ਸੋਹਣਾ ਲੱਗਾ, ਮੈਂ ਕਿਹਾ ਤੈਅ ਮਾਰ ਕੇ ਮੈਨੂੰ ਰੱਖ ਦਵਾਂ ਇੱਥੇ।
ਸਾ
ਲੋ ਜੀ, ਸੋਹਣਾ ਸੂਟ ਲੈ ਤਾਂ।
ਮੈਂ ਇਹਨੂੰ ਕਹਿੰਦੀ ਸੀ, ਮੈਂ ਕਿਹਾ ਤੂੰ ਲੈ ਲਾ ਵਧੀਆ, ਮੈਂ ਥੋੜਾ ਹਲਕਾ ਲੈ ਲੈਂਦੀ ਆ।
ਲੈ
ਮੈਂ ਜਿਹੜਾ ਕੀਤਾ।
ਸੋਹਣਾ।
ਗੁੱਜਰੀਆਂ ਵਾਲਾ। ਇਹ ਕਿਹਦਾ ਸੂਟ ਆ? ਆਹ ਇਹ ਕਿੱਦਾਂ ਕਰਦਾ। ਮੰਨੂ ਰੋਕ, ਦੀਦੀ ਆ, ਉਹ ਕਿਹੜਾ ਲੈ ਕੇ ਚੱਲੀ ਕਿਤੇ।
ਅੱਛਾ, ਠੀਕ ਆ, ਠੀਕ ਆ, ਠੀਕ ਆ।
ਦੀਦੀ ਲਾਈਨਿੰਗ ਏਦਾਂ ਰੱਖ ਦੋ ਨਾਲ ਹੀ ਇਹਦੇ।
ਵਿੱਚ ਰੱਖਦਾ, ਪਾ ਦਵਾਂ?
ਹਾਂ, ਇਹਦੇ ਚ ਹੀ ਪਾ ਦਿਓ, ਇਹਦੇ ਚ ਹੀ ਪਾ ਦਿਓ ਇਹਦੀ ਲਾਈਨਿੰਗ।
ਦੋਨੇ।
ਹਾਂ, ਇਹਦੀ ਇਹ ਲਾਈਨਿੰਗ ਮੇਰੇ ਵਾਲੀ ਡਬਲ ਆ, ਦੋ ਰੰਗਾਂ ਦੀ ਆ ਮੇਰੀ।
ਤੇਰੀ ਫਿਰ ਦੋ ਰੰਗਾਂ ਦੀ ਆ, ਜੈਂਪਰ ਦੀ ਅਲੱਗ ਆ।
ਆ ਲਾਈਨਿੰਗ ਵਿੱਚ ਦੇ ਆਂਦੀ, ਵਧੀਆ ਕੀਤਾ।
ਹਾਂ,
ਫਿਰ ਲਾਈਨਿੰਗ ਨੂੰ ਫੇਰ ਵੱਖਰਾ ਨਾ ਪੰਗਾ ਫਿਰ।
ਮੇਰੇ ਵਾਲਾ ਤਾਂ 5-6 ਹਜ਼ਾਰ ਚ ਪੈ ਗਿਆ ਸੂਟ।
ਚਲੋ, ਮੈਂ ਕਿਹਾ ਇਹਨੂੰ ਲੈ ਦੇ, ਇਹ ਮਹਿੰਗਾ ਚੰਗਾ ਲੈ ਕੇ ਦੇਣਾ।
ਲੈ
ਮੈਨੂੰ ਮੈਂ ਕਿਹਾ ਸਹੀ ਆ, ਮੈਂ ਕਿਹਾ ਇਹ
ਕੱਲ ਨੂੰ ਇਹਨਾਂ ਨੂੰ ਸਵਾਉਣੇ ਦੇ ਆਈਏ ਨਾ।
ਤਾਂ ਬਹੁਤ ਸੋਹਣਾ ਸੂਟ ਆ।
ਜਿਹੜੀ ਉਹ
ਆ ਪ੍ਰੀਤੀ ਭੈਣ ਦਾ ਨਾ ਬੜਾ ਬੜਾ ਪਿਆਰਾ ਹੈ।
ਇਹ ਪ੍ਰਿੰਟੀ ਪ੍ਰਿੰਟੀ ਆ।
ਸੂਟ ਵੀ ਦੇਖੋ ਨਾ।
ਹਾਂ, ਸੋਹਣਾ ਲੱਗਣਾ ਇਹਦੇ ਪਾਇਆ।
ਸੋਹਣਾ ਲੱਗਣਾ ਇਹਦੇ ਪਾਇਆ।
ਕਿਉਂਕਿ ਇਹਦਾ ਰੰਗ ਸਾਫ ਨਾ।
ਆ ਕੀ ਆ?
ਇਹ ਕਹਿੰਦੇ ਪਲਾਜੋ ਵੀ ਬਣਾ ਲਓ, ਪਲਾਜੋ ਵੀ ਬਣਾ ਸਕਦੇ ਆ ਤੇ ਉਹ ਵੀ ਬਣਾ ਸਕਦੇ ਆ ਤੁਸੀਂ, ਸਲਵਾਰ ਵੀ ਬਣਾ ਸਕਦੇ ਆ।
ਸਲਵਾਰ ਬਣਾ।
ਸਲਵਾਰ ਬਸ ਸਲਵਾਰ ਹੀ ਬਣਾਵਾਂਗੇ ਫਿਰ।
ਸਲਵਾਰ ਸੂਟ ਬਹੁਤ ਪਿਆਰਾ ਲੱਗਣਾ ਪ੍ਰੀਤੀ ਭੈਣ।
ਸੋਹਣਾ ਲੱਗਣਾ।
ਬਹੁਤ ਸੂਟ ਬਹੁਤ ਪਿਆਰਾ ਆ। ਆ ਚੁੰਨੀ ਹੋਣੀ ਨਾ।
ਇਹ ਚੁੰਨੀ ਆ,
ਦੇਖਿਆ ਮੈਂ ਸੂਟ ਵੀ ਦੇਖਣਾ ਆਪਣਾ।
ਅਰੇ ਮਹਿੰਗਾ ਵੀ ਆ।
ਤਾਂ ਸਾਰੇ ਪੈਸੇ ਲੱਗੇ ਤੇ ਫੇਰ ਆਹ ਉਹ ਆ
ਜੈਂਪਰ।
ਖੋਲ ਕੇ ਦੇਖ ਲਓ ਨਾ, ਇਹ ਸਾਰਾ ਖੋਲ ਕੇ ਦੇਖ ਲਓ, ਇਹ ਸਾਰੇ ਤੇ ਕਢਾਈ ਆ, ਇਦਾਂ ਹੀ ਆ।
ਬਾਹਾਂ ਤੇ ਤਿਆਰ ਕੀਤਾ।
ਹਾਂ,
ਲੈ ਤਾਂ ਫੇਰ ਟੋਰ ਟੋਰ ਹੋ ਗਈ। ਆ ਗਲਾ ਆ? ਨਹੀਂ, ਆ ਬਾਹਾਂ ਆ, ਬਾਹਾਂ ਦੇ ਲੱਗ ਆ ਗਲਾ।
ਨਹੀਂ, ਇਹ ਬਾਮਾ ਆ, ਇਹ ਬਾਜੂ ਆ, ਗਲਾ ਆ।
ਕਿਤੇ ਆ ਪਹੁੰਚਿਆ ਤੇ ਉਹ ਤੇ ਸੱਚ ਹੈਗੀ।
ਹਾਂ,
ਸੂਟ ਬਹੁਤ ਸੋਹਣਾ।
ਓਕੇ ਆ,
ਸੂਟ ਓਕੇ ਓਕੇ ਹੋ ਗਿਆ, ਸੂਟ ਓਕੇ ਓਕੇ ਹੋ ਗਿਆ।
ਸਹੀ ਆ।
ਸਲਵਾਰ ਸੂਟ ਸਵਾਈ ਮੇਰੀ ਭੈਣ ਤੁਸੀਂ ਆਹ ਨਾ ਪਲਾਜ਼ੋ ਨਾ ਸਮਾਈ, ਸੂਟ ਸਾਰੇ ਖਰਾਬ ਹੋਣਾ।
ਸਲਵਾਰ ਸੂਟ
ਸਲਵਾਰ ਸੂਟ ਪਾ ਇੰਨਾ ਜਚਣਾ ਆਣਾ ਸਲਵਾਰ ਸੂਟ ਦਾ ਆ।
ਹਾਂ, ਬਸ ਸਹੀ ਆ।
ਪਹਿਲੇ ਉਹ ਕਹਿੰਦੀ ਆ ਹੀ ਲਓ, ਆ ਹੀ ਲਓ।
ਆ ਪਹੁੰਚੇ,
ਆਹ ਹੀ ਲਓ ਕਹਿੰਦੇ, ਇਹ ਸੈਣੀ ਵਾਲੇ ਤੋਂ ਲੈ ਕੇ ਆਏ।
ਇਹ ਪਹੁੰਚੇ ਤੇ ਪਾਈ।
ਹਾਂ ਹਾਂ, ਇਹ ਪਹੁੰਚੇ ਤੇ ਲੱਗਣੀ।
ਇਹ ਪਹੁੰਚੇ ਤੇ, ਹਾਂ, ਇਹ ਪਹੁੰਚੇ ਤੇ ਕਰਵਾ ਵਰਕ, ਦੇਖੀ ਕਿੰਨਾ ਪਿਆਰਾ ਸੂਟ ਬਣਦਾ ਤੇਰਾ।
ਬਾਹਰ ਕੱਲ ਨੂੰ ਸੀਨ ਦੇ ਜਾਣੇ ਆ।
ਬਸ ਵਿਆਹ ਦੀਆਂ ਤਿਆਰੀਆਂ।
ਹੋਰ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਗਾਇਸ। ਓਕੇ ਜੀ, ਬਾਏ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਪਾਂ ਕਰਦੇ ਹਾਂ ਹੁਣ ਵਲੌਗ the and. ਤੁਹਾਨੂੰ ਪਤਾ ਹੀ ਆ ਕਿ ਹੁਣ ਆਪਾਂ ਥੋੜੇ ਘੱਟ ਵਲੌਗ ਥੋੜੇ ਥੋੜੇ ਪਾਈਦੇ ਆ, ਮਤਲਬ ਇੰਨਾ ਜ਼ਿਆਦਾ ਲੌਂਗ ਨਹੀਂ ਵਲੌਗ ਪਾਈਦਾ, ਕਿਉਂਕਿ ਇੰਨਾ ਜ਼ਿਆਦਾ ਵਲੌਗ ਸਾਡੇ ਤੋਂ ਪੈਂਦਾ ਨਹੀਂ, ਕਿਉਂਕਿ ਬੱਚਿਆਂ ਵਾਲਾ ਘਰ ਦੇ ਤੁਹਾਨੂੰ ਕਰਕੇ ਔਖਾ, ਸਾਨੂੰ ਕਰਕੇ ਔਖਾ ਹੋ ਜਾਂਦਾ ਆ। ਤੇ ਇੱਧਰ ਸਾਡਾ ਸੰਵੀਰ ਵੀ ਸੁੱਤਾ ਪਿਆ ਆ ਤੇ ਹੁਣ ਅਸੀਂ ਕੰਮ ਲੱਗੇ ਆ ਕਰਨ। ਕੰਮ ਕਰਕੇ ਅਸੀਂ ਫ੍ਰੀ ਹੋਣਾ। ਸਾਰਾ ਦਿਨ ਸਾਡੀ ਕੰਮ 'ਚ ਨਿਕਲ ਜਾਂਦੀ ਆ ਤੇ ਕੋਈ ਵੀ ਮਤਲਬ ਕਹਿ ਲਓ ਵੀ ਕੰਮ 'ਚ ਇੱਕ ਮਿੰਟ ਨਹੀਂ ਅਸੀਂ ਫ੍ਰੀ ਹੋਈਦਾ ਹੈਗਾ। ਤੇ ਬਸ ਹੁਣ ਕਰ ਲਈਏ ਕੰਮ ਕਰ ਤੇ ਬਾਏ ਬਾਏ, ਟੇਕ ਕੇਅਰ।